ਲక్ష్ਮੀ ਨਾਰਾਇਣ ਮੰਦਿਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸਤਰੀ ਸਤਸੰਗ ਸਭਾ ਵੱਲੋਂ ਸੋਲਾਂ ਸਾਲਾਂ ਤੋਂ ਜੋ ਲੜਕੀਆਂ ਦੀ ਸਮੂਹ ਸ਼ਾਦੀਆਂ ਕਰਾਈਆਂ ਜਾ ਰਹੀਆਂ, ਜਿਸ ਦੀ ਅੱਜ ਸਤਾਰਾਂ ਕੁੜੀਆਂ ਦੀਆਂ ਸ਼ਾਦੀਆਂ ਜੋ ਕਰਾਈਆਂ ਜਾ ਰਹੀਆਂ, ਜਿਸ ਦੇ ਤੁਹਾਨੂੰ ਦੱਸ ਦਈਏ ਕਿੱਦਾਂ ਆਮ ਜਨਤਾ, ਜਿੱਦਾਂ ਆਮ ਲੋਕ ਆਪਣੇ ਘਰਾਂ ਦੇ ਵਿੱਚ ਵਿਆਹ ਕਰਾਉਂਦੇ ਨੇ, ਕਿੱਦਾਂ ਉਹਨਾਂ ਨੂੰ ਦਹੇਜ ਕਿਹੜੇ ਦਿੱਤੇ ਜਾਂਦੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਭਾਂਡੇ, ਅਲੱਗ-ਅਲੱਗ ਕੱਪੜੇ ਤੇ ਤੁਸੀਂ ਦੇਖ ਰਹੇ ਹੋ ਅਲਮਾਰੀਆਂ, ਟੈਚੀ ਤੱਕ ਵੀ ਕਿਹੜੇ ਉਹਨਾਂ ਨੂੰ ਦਿੱਤੇ ਜਾਂਦੇ ਨੇ। ਇਸ ਦੇ ਮਾਂ ਲక్ష్ਮੀ ਨਾਰਾਇਣ ਮੰਦਿਰ ਔਰ ਇਸਤਰੀ ਸਤਸੰਗ ਸਭਾ ਵੱਲੋਂ ਸਤਾਰਾਂ ਲੜਕੀਆਂ ਦੀ ਸਮੂਹ ਸ਼ਾਦੀਆਂ। ਪਹਿਲੇ ਨਾਲ ਸੁਨੀਤਾ ਭਾਰਦਵਾਜ ਜੀ। ਸੁਨੀਤਾ ਜੀ, ਅੱਜ ਪਹਿਲੇ ਸੋਲਾਂ ਕੁੜੀਆਂ ਦੀ ਸ਼ਾਦੀ ਸੀ ਤੇ ਰਾਤ ਨੂੰ ਸਤਾਰਾਂ ਹੋ ਜਾਂਦੀਆਂ, ਸਤਾਰਾਂ ਦਾ ਕਿਹੜਾ ਅੱਜ ਤੁਹਾਡੇ ਵੱਲੋਂ ਵਿਆਹ ਸਮੂਹ ਸ਼ਾਦੀਆਂ ਕਰਾਈ?
ਹਾਂਜੀ, ਇਸਤਰੀ ਸਤਸੰਗ ਸਭਾ ਵੱਲੋਂ ਅਸੀਂ ਹਰ ਸਾਲ ਹੀ ਇਹ ਸ਼ਾਦੀਆਂ ਕਰਵਾਉਂਦੇ ਹਾਂ। ਸਾਨੂੰ ਸੋਲਾਂ ਸਾਲ ਹੋ ਗਏ ਹੈ ਔਰ ਸੋਲਾਂ ਸਾਲ ਦੇ ਵਿੱਚ ਸੋਲਾਂ ਹੀ ਲੜਕੀਆਂ ਸੀ, ਲੇਕਿਨ ਕੱਲ੍ਹ ਕੋਈ ਅਚਾਨਕ ਵਿੱਚ ਆ ਗਈ ਹੈ ਤੇ ਅਸੀਂ ਉਹਨਾਂ ਨੂੰ ਵੀ ਐਕਸੈਪਟ ਕਰ ਲਿੱਤਾ ਕਿ ਚਲੋ ਇਹਨਾਂ ਦਾ ਕਰ ਦਿੰਦੇ ਹਾਂ ਅਸੀਂ। ਤੇ ਅੱਜ ਸਤਾਰਾਂ ਲੜਕੀਆਂ ਦੀਆਂ ਸ਼ਾਦੀਆਂ ਸ਼੍ਰੀ ਮਹਾਲਕਸ਼ਮੀ ਮੰਦਿਰ ਵਿੱਚ ਸਭਾ ਦੇ ਸਹਿਯੋਗ ਦੇ ਨਾਲ ਸਮਾਜ। ਹਾਂਜੀ, ਇਸਤਰੀ ਸਤਸੰਗ ਸਭਾ ਵੱਲੋਂ ਅਸੀਂ ਹਰ ਸਾਲ ਹੀ ਇਹ ਸ਼ਾਦੀਆਂ ਕਰਵਾਉਂਦੇ ਹਾਂ। ਸਾਨੂੰ ਸੋਲਾਂ ਸਾਲ ਹੋ ਗਏ ਹੈ ਔਰ ਸੋਲਾਂ ਸਾਲ ਦੇ ਵਿੱਚ ਸੋਲਾਂ ਹੀ ਲੜਕੀਆਂ ਸੀ, ਲੇਕਿਨ ਕੱਲ੍ਹ ਕੋਈ ਅਚਾਨਕ ਵਿੱਚ ਆ ਗਈ ਹੈ ਤੇ ਅਸੀਂ ਉਹਨਾਂ ਨੂੰ ਵੀ ਐਕਸੈਪਟ ਕਰ ਲਿੱਤਾ ਕਿ ਚਲੋ ਇਹਨਾਂ ਦਾ ਕਰ ਦਿੰਦੇ ਹਾਂ ਅਸੀਂ। ਤੇ ਅੱਜ ਸਤਾਰਾਂ ਲੜਕੀਆਂ ਦੀਆਂ ਸ਼ਾਦੀਆਂ ਸ਼੍ਰੀ ਮਹਾਲਕਸ਼ਮੀ ਮੰਦਿਰ ਵਿੱਚ ਸਭਾ ਦੇ ਸਹਿਯੋਗ ਦੇ ਨਾਲ ਸਮਾਜ ਦੇ ਦਾਨੀ ਜਿੰਨੇ ਵੀ ਹੈ, ਸਾਡੇ ਦਾਨੀ ਸੱਜਣ ਬਹੁਤ ਜੁੜਦੇ ਹੈ, ਜਿਹਦਾ ਪ੍ਰਤਾਪ ਅੱਜ ਵਿਜੇ ਕੁਮਾਰ ਚੋਪੜਾ ਜੀ, ਅਵਿਨਾਸ਼ ਚੋਪੜਾ ਜੀ ਨੂੰ ਜਾਂਦਾ, ਜਿਨ੍ਹਾਂ ਨੇ ਆਪਣੀ ਅਖਬਾਰ ਦੇ ਵਿੱਚ, ਉਹ ਉਹਨਾਂ ਦੀ ਅਖਬਾਰ ਨਹੀਂ, ਉਹ ਸਾਡੀ ਅਖਬਾਰ ਹੈ, ਔਰ ਸਾਡੀ ਅਖਬਾਰ ਦੇ ਵਿੱਚ ਇੰਨੀ ਨਿਊਜ਼ ਦਿੰਦੇ ਹੈ ਜਿਹਦੇ ਨਾਲ ਸਾਨੂੰ ਇੰਨਾ ਰਿਸਪੌਂਸ ਮਿਲਦਾ। ਜਿਹੜੇ ਲੋਕ ਸਾਨੂੰ ਜਾਣਦੇ ਵੀ ਨਹੀਂ ਹੈ, ਉਹ ਵੀ ਆ ਕੇ ਦਾਨੀ ਸਾਨੂੰ ਦਾਨ ਦਿੰਦੇ ਆ ਤੇ ਬੜਾ ਅੱਛਾ ਲੱਗਦਾ। ਕਹਿੰਦੇ ਕੰਨਿਆਦਾਨ ਸਾਡਾ ਵੱਡਾ ਦਾਨ ਹੈ ਤੇ ਅਸੀਂ ਜਿਸ ਤਰ੍ਹਾਂ ਆਪਣੇ ਘਰ ਦੇ ਵਿੱਚ ਸ਼ਾਦੀਆਂ ਕਰਦੇ ਹਾਂ, ਉਸੇ ਤਰ੍ਹਾਂ ਅਸੀਂ ਇਹ ਸ਼ਾਦੀਆਂ ਬੱਚਿਆਂ ਦੀਆਂ ਵੱਧ ਕੇ ਕਰਦੇ ਹਾਂ। ਜੋ ਸਾਡੇ ਕੋਲ ਬਣਦਾ ਸੁਰਦਾ, ਅਸੀਂ ਬਹੁਤ ਹੀ ਅੱਛੇ ਢੰਗ ਨਾਲ ਉਹ ਵਿਆਹ ਕਰ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਇਹ ਸਾਰੀਆਂ ਹੀ ਜੋ ਜ਼ਰੂਰਤਮੰਦ ਚੀਜ਼ਾਂ ਹੈ, ਅਸੀਂ ਇਹ ਸਾਰੀਆਂ ਹੀ ਚੀਜ਼ਾਂ ਬੱਚਿਆਂ ਨੂੰ ਦਿੰਦੇ ਹਾਂ ਜਿੰਨਾ ਸਾਡੇ ਕੋਲ ਹੋ ਸਕੇ। ਔਰ ਤੁਸੀਂ ਬਰਾਤ ਵੀ ਦੇਖ ਸਕਦੇ ਹੋ ਕਿ ਇੱਕ ਘਰ ਦੇ ਵਿੱਚੋਂ ਲੜਕੀ ਵੱਲੋਂ ਪੰਜਾਹ ਬੰਦੇ ਔਰ ਲੜਕੇ ਵੱਲੋਂ ਪੰਜਾਹ ਬੰਦੇ ਆਉਂਦੇ ਆ ਤੇ ਅਸੀਂ ਉਹਨਾਂ ਸੌ ਮੈਂਬਰ ਅਸੈਪਟ ਕਰਦੇ ਹਾਂ ਔਰ ਖਾਣਾ ਵੀ ਬੜੀ ਅੱਛੀ ਤਰ੍ਹਾਂ ਕਿ ਪਰੋਸਦੇ ਹਾਂ, ਜਿੱਦਾਂ ਅਸੀਂ ਵਿਆਹਾਂ 'ਚ ਖਾਂਦੇ ਹਾਂ। ਤੇ ਬਾਕੀ ਮੈਂ ਤਾਂ ਇਹੀ ਕਹਾਂਗੀ, ਸਭਾ ਦਾ ਬਹੁਤ ਸਹਿਯੋਗ ਹੈ, ਜਿੰਨੇ ਮੰਦਰ ਦੇ ਟਰਸਟੀ ਐਂਡ ਸਦੱਸਿਆ ਹੈ, ਉਹਨਾਂ ਦਾ ਸਾਨੂੰ ਬਹੁਤ ਸਾਥ ਮਿਲਦਾ।
ਮੈਂ ਦੇਖ ਇੱਦਾਂ ਲੱਗ ਰਿਹਾ ਕਿੱਦਾਂ ਆਮ ਜਨਤਾ ਦੇ ਆਮ ਲੋਕ ਵਿਆਹ ਆਪਣੇ ਕੁੜੀਆਂ ਦੇ ਕਰਦੇ, ਉੱਦਾਂ ਹੀ ਇੱਥੇ ਕੁੜੀਆਂ ਦੇ ਕਿਹੜੇ ਗੱਜ ਵੱਜ ਕੇ ਕਿਹੜੇ ਵਿਆਹ ਕੀਤੇ ਜਾ ਰਹੇ ਨੇ।
ਹਾਂ ਬਿਲਕੁਲ, ਜਿਹੜਾ ਕੁਐਸਚਨ ਤੁਸੀਂ ਕੀਤਾ, ਸਾਨੂੰ ਬੜੀ ਖੁਸ਼ੀ ਹੁੰਦੀ ਹੈ, ਸਾਨੂੰ ਲੱਗਦਾ ਕਿ ਸਾਡੇ ਹੀ ਬੱਚਿਆਂ ਦੀਆਂ ਸ਼ਾਦੀਆਂ ਹੋ ਰਹੀਆਂ। ਔਰ ਅਸੀਂ ਇਹ ਜਿਹੜੀਆਂ ਤਿਆਰੀਆਂ ਕਰਦੇ ਹਾਂ, ਦੋ ਤਿੰਨ ਮਹੀਨੇ ਤੋਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਔਰ ਅਸੀਂ ਧੁੱਪ ਛਾਂ ਵੀ ਨਹੀਂ ਦੇਖਦੇ ਤੇ ਅਸੀਂ ਜਾ ਕੇ ਘਰਾਂ ਘਰਾਂ ਚੋਂ ਵੀ ਪੈਸੇ ਇਕੱਠੇ ਕਰਦੇ ਹਾਂ। ਔਰ ਬਾਕੀ ਤਾਂ ਇਕੱਠਾ ਕਰਵਾਉਣ ਵਾਲੇ ਭਗਵਾਨ ਜੀ ਹੈ, ਜਿਨ੍ਹਾਂ ਦਾ ਬਹੁਤ ਸਾਨੂੰ ਸਾਥ ਮਿਲਦਾ। ਤੇ ਅਸੀਂ ਇਹੀ ਕਵਾਂਗੇ ਬੱਚਿਆਂ ਨੂੰ ਕਿ ਬੱਚੋ ਆਪਣੇ ਘਰ 'ਚ ਵਸੋ। ਅੱਜ ਤੱਕ ਵੀ ਸਾਨੂੰ ਕੋਈ ਸ਼ਿਕਾਇਤ ਨਹੀਂ ਆਈ ਕਿ ਕੋਈ ਵੀ ਲੜਕੀ ਦਾ ਘਰ ਖਰਾਬ ਹੋਇਆ ਹੈ।
ਆਪਣੇ ਘਰ ਵਿੱਚ ਸਾਰੀਆਂ ਲੜਕੀਆਂ ਸਾਡੀਆਂ ਅੱਜ ਮੇਰੇ ਖਿਆਲ ਦੋ ਸੌ ਦੇ ਕੰਪਲੀਟ ਲੜਕੀਆਂ ਹੋ ਚੁੱਕੀਆਂ ਔਰ ਉਸ ਤੋਂ ਉੱਪਰ ਵੀ ਵੱਧ ਗਈਆਂ। ਤੇ ਅਸੀਂ ਇਹੀ ਕਵਾਂਗੇ, ਸੰਦੇਸ਼ ਤੇ ਇਹੀ ਸਮਾਜ ਨੂੰ ਦਿਆਂਗੇ ਕਿ ਸਾਡੇ ਨਾਲ ਇਸੇ ਤਰ੍ਹਾਂ ਦਾਨੀ ਸੱਜਣ ਜੁੜਦੇ ਰਹਿਣ ਔਰ ਆਪਣਾ ਕੰਨਿਆਦਾਨ ਕਰਵਾਉਂਦੇ ਰਹਿਣ। ਅੱਜ ਸਾਡੇ ਦੇ ਵਿੱਚ ਤਿੰਨ ਮੈਂਬਰ ਐਸੇ ਹੈ ਜਿਹੜੇ ਕੰਨਿਆਦਾਨ ਕਰ ਰਹੇ ਹੈ। ਕਈ ਬੱਚਿਆਂ ਦੇ ਮਦਰ ਨਹੀਂ ਹੈ, ਕਿਸੇ ਬੱਚੇ ਦਾ ਫਾਦਰ ਨਹੀਂ ਹੈ, ਕਿਸੇ ਬੱਚੇ ਦਾ ਦੋਨੋਂ ਹੀ ਨਹੀਂ ਹੈ, ਤੇ ਉਸ ਬੱਚਿਆਂ ਨੂੰ ਕੰਨਿਆਦਾਨ ਕਰਵਾਉਣ ਵਾਸਤੇ ਸਾਨੂੰ ਦਾਨੀ ਸੱਜਣ ਜੁੜਦੇ ਹੈ ਕਿ ਅਸੀਂ ਇਹ ਬੱਚੇ ਦਾ ਅਸੀਂ ਸਾਰਾ ਹੀ ਖਰਚਾ ਚੱਕਾਂਗੇ ਔਰ ਇਹ ਬੱਚਿਆਂ ਦਾ ਕੰਨਿਆਦਾਨ ਅਸੀਂ ਖੁਦ ਕਰਾਂਗੇ।
ਸੁਨੀਤਾ ਜੀ, ਇੱਕ ਸਵਾਲ ਹੈ, ਕਿੱਦਾਂ ਪਰਿਵਾਰ ਤੁਸੀਂ ਇਹਨਾਂ ਦੇ ਪਰਿਵਾਰ ਦੇ ਵਿੱਚ ਜਾ ਕੇ ਦੇਖਦੇ ਹੋ ਕਿੱਦਾਂ ਹਾਂ ਵੀ ਇਹ ਵਾਕਈ ਇਹਨਾਂ ਦੇ ਘਰ ਦੇ ਵਿੱਚ ਨਹੀਂ ਹੈ ਇੱਕ ਲੜਕੀ ਦਾ ਵਿਆਹ ਕਰ ਸਕਦੇ ਹੈਗੇ, ਜਾਂ ਤੁਸੀਂ ਜੋੜੇ ਨੂੰ ਲੱਭਦੇ ਹੋ, ਇਹਨਾਂ ਦਾ ਆਪਸ 'ਚ ਜੋੜਾ ਕਿਹੜਾ ਬਣਾ?
ਹਾਂਜੀ, ਅਸੀਂ ਜੋੜੇ ਨਹੀਂ ਲੱਭਦੇ, ਅਸੀਂ ਅਖਬਾਰ ਵਿੱਚ ਨਿਊਜ਼ ਕੱਢ ਦਿੰਦੇ ਹਾਂ ਕਿ ਇਹ ਡੇਟ ਦੀ ਡੇਟਾਂ ਤੱਕ ਸਾਡੇ ਕੋਲ ਜਿਨ੍ਹਾਂ ਨੇ ਵਿਆਹ ਕਰਵਾਉਣੇ ਆ ਜਾਓ। ਜਦੋਂ ਸਾਡੇ ਕੋਲ ਫਾਰਮ ਲੈ ਕੇ ਕਾਉਂਸਲਰ ਦੇ ਸਾਈਨ ਕਰਕੇ ਸਾਨੂੰ ਫਾਰਮ ਦਿੰਦੇ ਆ, ਉਸ ਤੋਂ ਬਾਅਦ ਇਨਕੁਆਇਰੀਆਂ ਸ਼ੁਰੂ ਹੋ ਜਾਂਦੀਆਂ। ਅਸੀਂ ਇਸ ਸਾਲ ਵੀ ਦੋ ਕੇਸ ਪਕੜੇ ਆ ਕਿ ਜਿਹੜੇ ਦਹੇਜ ਲੈਣ ਵਾਸਤੇ ਦੁਬਾਰਾ ਵਿਆਹ ਕਰ ਰਹੇ ਸੀ ਤੇ ਅਸੀਂ ਉਹਨਾਂ ਨੂੰ ਇਗਨੋਰ ਕਰਤਾ ਕਿ ਅਸੀਂ ਨਹੀਂ ਕਰਾਂਗੇ, ਲੇਕਿਨ ਉਹ ਮੰਨਦੇ ਨਹੀਂ ਸੀ। ਲੇਕਿਨ ਅਸੀਂ ਪੁਲਿਸ ਦਾ ਦਾਬਾ ਦਿੱਤਾ ਕਿ ਪੁਲਿਸ ਲੈ ਕੇ ਆਵਾਂਗੇ ਜੇ ਤੁਸੀਂ ਕੋਈ ਵੀ ਸ਼ੋਰ ਸ਼ਰਾਬਾ ਕੀਤਾ। ਦੁਨੀਆ ਵਿੱਚ ਬੜੇ ਤਰ੍ਹਾਂ ਦੇ ਲੋਕ ਹੈ ਕਿ ਲਾਲਚ ਕਰਕੇ ਕਿ ਦਾਜ ਮਿਲਦਾ ਹੈ ਜਾਂ ਅਸੀਂ ਖਾਣ ਪੀਣ ਨੂੰ ਮਿਲਦਾ ਹੈ ਤੇ ਉਹ ਆ ਜਾਂਦੇ ਆ। ਇਨਕੁਆਰੀ ਪੂਰੀ ਹੁੰਦੀ ਹੈ। ਬਾਊ ਜੀ ਦਾ ਹਮੇਸ਼ਾ ਸੰਦੇਸ਼ ਹੁੰਦਾ ਹੈ ਕਿ ਸੁਨੀਤਾ ਜੀ, ਇਹ ਸਾਰਾ ਹੀ ਦੇਖਭਾਲ ਕਰਕੇ ਬੱਚਿਆਂ ਦਾ ਕੰਮ ਕਰਨਾ ਹੈ, ਕਿਉਂਕਿ ਤੁਸੀਂ ਸੰਸਥਾ, ਤੁਹਾਡੀਆਂ ਸਾਰੀਆਂ ਭੈਣਾਂ ਬਹੁਤ ਕੰਮ ਕਰਦੀਆਂ ਤੇ ਅਸੀਂ ਉਹਨਾਂ ਨੂੰ ਦੇਖ ਦੇਖਦੇ ਹੋਏ ਇਹ ਅਸੀਂ ਇਹ ਸ਼ਾਦੀਆਂ ਦਾ ਰਚਾਇਆ ਜਾਂਦਾ।
ਜਿੱਦਾਂ ਖੜੇ ਪੈਰ ਇੱਕ ਲੜਕੀ ਦਾ ਸੁਨੇਹਾ ਆ ਜਾਂਦਾ, ਉਹਨਾਂ ਦਾ ਵੀ ਤੁਹਾਡੇ ਵੱਲੋਂ ਪੱਲਾ ਫੜਿਆ ਜਾਂਦਾ, ਉਹਨਾਂ ਨੂੰ ਵੀ ਪੂਰਾ ਸਤਾਰਾਂ ਕਿੱਦਾਂ ਸੋਲਾਂ ਕੁੜੀਆਂ ਦਾ ਸਮਾਨ ਦਿੱਤਾ ਜਾ ਰਿਹਾ, ਉੱਦਾਂ ਹੀ ਸਤਾਰਵੇਂ ਨੂੰ ਵੀ ਇਹ ਖੜੇ ਪੈਰ ਕਿੱਦਾਂ ਅਰੇਂਜਮੈਂਟ ਸਾਰਾ ਕੁਝ?
ਹਾਂ, ਇਹਦਾ ਕੁਐਸਚਨ ਬੜਾ ਅੱਛਾ ਸੋਨੂ ਜੀ। ਅਸੀਂ ਸਤਾਰਵਾਂ ਜਿਹੜਾ ਕੇਸ ਲਿੱਤਾ, ਉਹਨਾਂ ਨੇ ਸਾਨੂੰ ਸਾਰਿਆਂ ਨਾਲੋਂ ਪਹਿਲਾ ਕੇਸ ਉਹੀ ਆਇਆ ਸੀ, ਮੈਂ ਸੱਚਾਈ ਬੋਲਾਂਗੀ, ਲੇਕਿਨ ਉਹ ਫਾਰਮ ਸਾਡੇ ਕੋਲ ਸੀ। ਅਸੀਂ WhatsApp group ਬਣਾਤਾ, ਉਹਦੇ ਵਿੱਚ ਸਾਰਿਆਂ ਨੂੰ ਐਡ ਕਰਤਾ। ਅਸੀਂ ਵੀਡੀਓ ਕਾਲ ਕਰਦੇ ਹਾਂ, ਉਹਨਾਂ ਨੂੰ ਇੱਕੋ ਵਾਰੀ ਸੰਦੇਸ਼ ਦਿੰਦੇ ਹਾਂ, ਹਿੰਦੀ 'ਚ ਮੈਸੇਜ ਆਉਂਦੇ ਆ। ਲੇਕਿਨ ਉਹ ਜਿਹੜਾ ਪਹਿਲਾ ਕੇਸ ਸੀ ਮੰਜੂ ਔਰ ਗੌਰਵ ਦਾ, ਉਹ ਕੇਸ ਤੇ ਫਾਈਲ ਦੇ ਉੱਤੇ ਮੋਬਾਈਲ ਨੰਬਰ ਉਹਨਾਂ ਨੇ ਨਹੀਂ ਲਿਖੇ ਸੀ। ਅਸੀਂ ਜਦੋਂ ਐਂਡ ਆ ਗਿਆ, ਜਦੋਂ ਇਹਨਾਂ ਦੇ ਨਾਪ ਨੂਪ ਸਾਈਜ਼ ਲੈਣੇ ਸੀ ਤੇ ਉਹ ਲੜਕੀ ਆਈ ਤੇ ਸਹੀ, ਲੇਕਿਨ ਸਾਡੇ ਕੋਲ ਮੋਬਾਈਲ ਨੰਬਰ ਨਹੀਂ ਸੀ। ਅਸੀਂ ਉਹਨੂੰ ਰਿਜੈਕਟ ਕਰਤਾ ਕਿ ਅਸੀਂ ਕਿੱਥੇ ਲੱਭਣ ਜਾਵਾਂਗੇ ਇਹਨਾਂ ਨੂੰ। ਲੇਕਿਨ ਉਹ ਕੱਲ੍ਹ ਆ ਗਈ, ਅਸੀਂ ਉਹਦਾ ਅਰੇਂਜਮੈਂਟ ਕਰਤਾ। ਕਹਿੰਦੇ ਹੈ ਕਿ ਦੇਣ ਵਾਲਾ ਦਾਤਾ। ਬੜੀ ਅੱਛੀ ਇੱਕ ਖਬਰ ਹੈ ਕਿ ਰਾਤ ਨੂੰ ਸਾਢੇ ਗਿਆਰਾਂ ਵਜੇ ਸਾਡੇ ਕੋਲ ਟਰਾਂਸਪੋਰਟ ਡੀ ਸੀ ਦਾ ਫੋਨ ਆ ਗਿਆ ਕਿ ਮੈਡਮ ਜੀ, ਤੁਸੀਂ ਸਾਨੂੰ ਦੱਸੋ ਕਿ ਕੋਈ ਚੀਜ਼ ਦੀ ਜ਼ਰੂਰਤ ਹੈਗੀ ਕਿ ਕੱਲ੍ਹ ਸ਼ਾਦੀਆਂ, ਉਹ ਆ ਵੀ ਰਹੇ ਆ ਸਾਡੇ 'ਚ। ਤੇ ਮੈਂ ਕਿਹਾ, ਉਹ ਕਹਿੰਦੇ ਮੈਂ ਸੂਟ ਦੇਣਾ ਚਾਹੁੰਦਾ, ਪਰ ਮੈਂ ਕਿਹਾ ਮੈਨੂੰ ਸੂਟ ਦੀ ਜ਼ਰੂਰਤ ਨਹੀਂ ਹੈ, ਸਾਡੇ ਕੋਲ ਇੱਕ ਕੇਸ ਆ ਗਿਆ, ਅਸੀਂ ਮੋਟੀਆਂ ਆਈਟਮਾਂ ਜੇ ਤੁਸੀਂ ਕਰ ਸਕਦੇ ਹੋ ਤੇ ਕਰ ਦਿਓ। ਉਹਨਾਂ ਨੇ ਰਾਤੋਂ ਰਾਤ ਕਹਿੰਦੇ ਮੈਨੂੰ ਜਿੱਥੋਂ ਜਿੱਥੋਂ ਸਮਾਨ ਤੁਸੀਂ ਚੱਕਿਆ, ਜਿੱਦਾਂ ਅਲਮਾਰੀ ਹੋ ਗਈ, ਫੋਲਡਿੰਗ ਬੈੱਡ ਹੋ ਗਿਆ, ਪ੍ਰੈਸ ਹੋ ਗਈ, ਰਿਪੋਰਟ, ਕੋਈ ਵੀ ਅਟਰਨ ਬਟਨ ਸੀ ਚੀਜ਼ਾਂ, ਉਹਨਾਂ ਨੇ ਰਾਤੋਂ ਰਾਤ ਅਰੇਂਜ ਕਰਕੇ ਸਾਡੇ ਕੋਲ ਸਾਹਮਣੇ ਪਿਆ, ਸਾਡੇ ਕੋਲ ਸਮਾਨ ਪਹੁੰਚ ਗਿਆ। ਲੇਕਿਨ ਲੜਕੀ ਵਾਲਿਆਂ ਨੇ ਹੀ ਕਿਹਾ ਬਾਕੀ ਜਿਹੜੀ ਤਿਆਰੀ ਕਰਾਂਗੇ ਇੱਕ ਇੱਕ ਚੀਜ਼ ਜਿਹੜੀ ਅਸੀਂ ਲਿਸਟਾਂ ਬਣਾਈਆਂ, ਅਸੀਂ ਉਹਨਾਂ ਨੂੰ ਦੋ ਚਾਰ ਦਿਨਾਂ ਦੇ ਵਿੱਚ ਉਹ ਸਾਡੇ ਕੋਲ ਆ ਕੇ ਐਕਸੈਪਟ ਕਰਨਗੇ।
ਇਹ ਟੋਟਲ ਆਪਾਂ ਦੱਸੀਏ ਇੱਕ ਪਰਿਵਾਰ ਨੂੰ ਕਿੰਨਾ ਸਮਾਨ ਤੁਹਾਡੇ ਵੱਲੋਂ ਦਿੱਤਾ ਜਾ ਰਿਹਾ ਹੈ? ਤੁਹਾਡੇ ਕੋਲ ਗਿਣਤੀ ਵੀ ਹੋਏਗੀ ਕਿੰਨਾ ਸਮਾਨ ਹੈ, ਉਹ ਵੀ ਸਾਡੇ jagbani ਸਰੋਤਿਆਂ ਨੂੰ ਕਿਹੜਾ ਦੱਸਿਆ ਜਾਵੇ।
ਹਾਂਜੀ, ਸਾਡੇ ਕੋਲ ਲਿਸਟਾਂ ਦਾਜ ਦੀਆਂ ਬਣੀਆਂ, ਦਾਜ ਤੇ ਨਹੀਂ ਕਹਾਂਗੀ, ਜ਼ਰੂਰਤਮੰਦ ਜਿਹੜੀਆਂ ਲਿਸਟਾਂ ਬਣਦੀਆਂ, ਉਹ ਲਿਸਟਾਂ ਬਣੀਆਂ ਹੋਈਆਂ, ਉਹ ਅਸੀਂ ਉਹਨਾਂ ਨੂੰ ਇੱਕ ਇੱਕ ਲਿਸਟ ਇੱਕ ਇੱਕ ਬੈੱਡ 'ਤੇ ਦਿਆਂਗੇ, ਉਹਨਾਂ ਦੇ ਘਰ ਦੇ ਆ ਕੇ ਲੈਣਗੇ। ਲਿਸਟ ਦੇ ਅਨੁਸਾਰ ਹੀ ਇਹ ਦਾਜ ਚੱਕਿਆ ਜਾਂਦਾ ਹੈ। ਇਸ ਟਾਈਮ ਆਈਟਮਸ ਜਿਹੜੀਆਂ ਜ਼ਰੂਰਤਮੰਦ ਚੀਜ਼ਾਂ ਦੀਆਂ, ਉਹ ਸਾਡੇ ਕੋਲ ਮੇਰੇ ਖਿਆਲ ਛਿਆਸੀ ਸਤਾਸੀ ਆਈਟਮਸ ਹੈ।
ਛਿਆਸੀ ਸਤਾਸੀ ਆਈਟਮ, ਇੰਨੀਆਂ ਤੇ ਆਮ ਜਨ ਆਮ ਲੋਕਾਂ ਦੇ ਘਰਾਂ 'ਚ ਵਿਆਹ ਹੁੰਦੇ ਨੇ, ਉਹ ਵੀ ਨਹੀਂ ਦਿੰਦੇ ਕਿੰਨਾ ਤੁਸੀਂ ਸਮਾਨ ਜਿਹੜਾ ਦਿੱਤਾ।
ਪਰ ਸਾਨੂੰ ਆਪਣੇ ਬੱਚਿਆਂ ਤੋਂ ਵੀ ਵੱਧ ਕੇ ਬੱਚੇ ਲੱਗਦੇ ਆ ਕਿ ਬੱਚਿਆਂ ਦਾ ਘਰ ਵਸੇ। ਅਸੀਂ ਦਾਨੀ ਦੇ ਰਹੇ ਹਾਂ, ਅਸੀਂ ਅੱਗੇ ਕੰਮ ਕਰ ਰਹੇ ਹਾਂ, ਅਸੀਂ ਇੱਕ ਮੋਹਰੇ ਬਣੇ ਦੇ ਹਾਂ ਕਿ ਅਸੀਂ ਇਹ ਕੰਮ ਨੂੰ ਅੱਗੇ ਅੱਗੇ ਲਿਜਾ ਰਹੇ ਹਾਂ।
ਇਹ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿੱਦਾਂ ਤੁਸੀਂ ਕਹਿੰਦੇ ਹੋ ਦਹੇਜ ਲੈਣ ਲਈ ਦੁਬਾਰਾ ਵਿਆਹ ਕੀਤੇ ਜਾ ਰਹੇ ਨੇ, ਉਹ ਉਹਨਾਂ ਨੂੰ ਕੀ ਮੈਸੇਜ ਦਿੱਤਾ ਜਾਂਦਾ? ਇੱਕ ਆਮ ਜਨਤਾ, ਆਮ ਤੁਹਾਡੀ ਕਮੇਟੀਆਂ ਇਕੱਠੀਆਂ ਹੋ ਕੇ ਲੋਕਾਂ ਦੇ ਗਰੀਬ ਮਾਤੜ ਸਾਥੀਆਂ ਦੇ ਵਿਆਹ ਕੀਤੇ ਜਾਂਦੇ ਨੇ, ਉਹ ਉਹਨਾਂ ਨੂੰ ਕੀ ਲੋਕਾਂ ਨੂੰ ਮੈਸੇਜ ਹੈ ਤੁਹਾਡੇ ਵੱਲੋਂ, ਤੁਹਾਡੇ ਵੱਲੋਂ ਕੀ ਸੁਨੇਹਾ ਦਿੱਤਾ ਜਾਣਾ ਹਾਂ ਵੀ ਕਿਹੜੇ ਐਦਾਂ ਦੇ ਵਿਆਹ ਨਾ ਕਰਨ ਝੂਠੇ ਲੋਕਾਂ ਦੇ, ਕਿਹੜੇ ਐਦਾਂ ਫਿਰ ਲੋਕ ਪਿੱਛੇ ਹਟਦੇ?
ਮੈਂ ਸੰਦੇਸ਼ ਇਹੀ ਦਾਂਗੀ, ਜਿਹੜੇ ਜ਼ਰੂਰਤਮੰਦ ਬੱਚਿਆਂ ਦੀ ਸ਼ਾਦੀਆਂ ਹੁੰਦੀਆਂ, ਉਹਨਾਂ ਦਾ ਵਿਸ਼ਵਾਸ ਇਹੀ ਜਿਹੇ ਲੋਕ ਖਰਾਬ ਕਰ ਦਿੰਦੇ ਆ। ਜਿਹੜੇ ਜ਼ਰੂਰਤਮੰਦ ਬੱਚੇ ਉਹ ਵੀ ਪਿੱਛੇ ਹੋ ਜਾਂਦੇ ਆ। ਕਈ ਐਸੇ ਲੋਕ ਮਿਲਦੇ ਹੈ ਸਾਨੂੰ, ਪਰ ਅਸੀਂ ਮੈਂ ਸੰਦੇਸ਼ ਤੇ ਇਹੀ ਦਾਂਗੀ ਕਿ ਇੱਦਾਂ ਦਾ ਕੰਮ ਸਮਾਜ ਵਿੱਚ ਨਹੀਂ ਹੋਣਾ ਚਾਹੀਦਾ। ਇਹ ਦਹੇਜ ਕਿੰਨੀ ਦੇਰ ਰਹੇਗਾ? ਇੱਦਾਂ ਦੇ ਅੱਛੇ ਜਿਹੜੇ ਬੁਰੇ ਕੰਮ ਕਰਦੇ ਹੋ, ਉਹ ਜ਼ਿਆਦਾ ਸਾਥ ਨਹੀਂ ਦਿੰਦਾ, ਉਹ ਉੱਥੇ ਹੀ ਸੁਆਹ ਹੋ ਜਾਂਦਾ, ਖਤਮ ਹੋ ਜਾਂਦਾ। ਮੈਂ ਇਹੀ ਸੰਦੇਸ਼ ਦਾਂਗੀ, ਇੱਦਾਂ ਦੇ ਕੰਮ ਨਾ ਕਰੋ।
ਜੀ ਦੇਖੀਏ, ਅਸੀਂ ਗੱਲਬਾਤ ਕੀਤੀ ਗਈ ਹੈ ਮਾਂ ਲక్ష్ਮੀ ਨਾਰਾਇਣ ਮੰਦਿਰ ਇਸਤਰੀ ਸਤਸੰਗ ਸਭਾ ਦੇ ਪ- ਪ੍ਰਧਾਨ ਸੁਨੀਤਾ ਭਾਰਦਵਾਜ ਨਾਲ। ਤੁਹਾਨੂੰ ਦੱਸ ਦਈਏ ਇੱਕ ਵਾਰ ਫਿਰ ਮੈਂ ਆਪਣਾ ਕੈਮਰਾਮੈਨ ਨੂੰ ਕਹਾਂਗਾ, ਇਹ ਸਾਰੀ ਆਈਟਮ ਜੋ ਹੈ ਛਿਆਸੀ ਤੋਂ ਸਤਾਸੀ ਆਈਟਮਾਂ, ਭਾਵੇਂ ਜੋ ਕੋਈ ਵੀ ਘਰ ਦੀ ਜ਼ਰੂਰਤ,
ਜਾਂ ਦਾਜ ਤੇ ਨਹੀਂ ਕਹਾਂਗੀ, ਜ਼ਰੂਰਤਮੰਦ ਜਿਹੜੀਆਂ ਲਿਸਟਾਂ ਬਣਦੀਆਂ, ਉਹ ਲਿਸਟਾਂ ਬਣੀਆਂ ਹੋਈਆਂ, ਉਹ ਅਸੀਂ ਉਹਨਾਂ ਨੂੰ ਇੱਕ ਇੱਕ ਲਿਸਟ ਇੱਕ ਇੱਕ ਬੈੱਡ 'ਤੇ ਦਿਆਂਗੇ, ਉਹਨਾਂ ਦੇ ਘਰ ਦੇ ਆ ਕੇ ਲੈਣਗੇ। ਲਿਸਟ ਦੇ ਅਨੁਸਾਰ ਹੀ ਇਹ ਦਾਜ ਚੱਕਿਆ ਜਾਂਦਾ ਹੈ। ਇਸ ਟਾਈਮ ਆਈਟਮਸ ਜਿਹੜੀਆਂ ਜ਼ਰੂਰਤਮੰਦ ਚੀਜ਼ਾਂ ਦੀਆਂ, ਉਹ ਸਾਡੇ ਕੋਲ ਮੇਰੇ ਖਿਆਲ ਛਿਆਸੀ ਸਤਾਸੀ ਆਈਟਮਸ ਹੈ।
ਛਿਆਸੀ ਸਤਾਸੀ ਆਈਟਮ, ਇੰਨੀਆਂ ਤੇ ਆਮ ਜਨ ਆਮ ਲੋਕਾਂ ਦੇ ਘਰਾਂ 'ਚ ਵਿਆਹ ਹੁੰਦੇ ਨੇ, ਉਹ ਵੀ ਨਹੀਂ ਦਿੰਦੇ ਕਿੰਨਾ ਤੁਸੀਂ ਸਮਾਨ ਜਿਹੜਾ ਦਿੱਤਾ।
ਪਰ ਸਾਨੂੰ ਆਪਣੇ ਬੱਚਿਆਂ ਤੋਂ ਵੀ ਵੱਧ ਕੇ ਬੱਚੇ ਲੱਗਦੇ ਆ ਕਿ ਬੱਚਿਆਂ ਦਾ ਘਰ ਵਸੇ। ਅਸੀਂ ਦਾਨੀ ਦੇ ਰਹੇ ਹਾਂ, ਅਸੀਂ ਅੱਗੇ ਕੰਮ ਕਰ ਰਹੇ ਹਾਂ, ਅਸੀਂ ਇੱਕ ਮੋਹਰੇ ਬਣੇ ਦੇ ਹਾਂ ਕਿ ਅਸੀਂ ਇਹ ਕੰਮ ਨੂੰ ਅੱਗੇ ਅੱਗੇ ਲਿਜਾ ਰਹੇ ਹਾਂ।
ਇਹ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿੱਦਾਂ ਤੁਸੀਂ ਕਹਿੰਦੇ ਹੋ ਦਹੇਜ ਲੈਣ ਲਈ ਦੁਬਾਰਾ ਵਿਆਹ ਕੀਤੇ ਜਾ ਰਹੇ ਨੇ, ਉਹ ਉਹਨਾਂ ਨੂੰ ਕੀ ਮੈਸੇਜ ਦਿੱਤਾ ਜਾਂਦਾ? ਇੱਕ ਆਮ ਜਨਤਾ, ਆਮ ਤੁਹਾਡੀ ਕਮੇਟੀਆਂ ਇਕੱਠੀਆਂ ਹੋ ਕੇ ਲੋਕਾਂ ਦੇ ਗਰੀਬ ਮਾਤੜ ਸਾਥੀਆਂ ਦੇ ਵਿਆਹ ਕੀਤੇ ਜਾਂਦੇ ਨੇ, ਉਹ ਉਹਨਾਂ ਨੂੰ ਕੀ ਲੋਕਾਂ ਨੂੰ ਮੈਸੇਜ ਹੈ ਤੁਹਾਡੇ ਵੱਲੋਂ, ਤੁਹਾਡੇ ਵੱਲੋਂ ਕੀ ਸੁਨੇਹਾ ਦਿੱਤਾ ਜਾਣਾ ਹਾਂ ਵੀ ਕਿਹੜੇ ਐਦਾਂ ਦੇ ਵਿਆਹ ਨਾ ਕਰਨ ਝੂਠੇ ਲੋਕਾਂ ਦੇ, ਕਿਹੜੇ ਐਦਾਂ ਫਿਰ ਲੋਕ ਪਿੱਛੇ ਹਟਦੇ?
ਮੈਂ ਸੰਦੇਸ਼ ਇਹੀ ਦਾਂਗੀ, ਜਿਹੜੇ ਜ਼ਰੂਰਤਮੰਦ ਬੱਚਿਆਂ ਦੀ ਸ਼ਾਦੀਆਂ ਹੁੰਦੀਆਂ, ਉਹਨਾਂ ਦਾ ਵਿਸ਼ਵਾਸ ਇਹੀ ਜਿਹੇ ਲੋਕ ਖਰਾਬ ਕਰ ਦਿੰਦੇ ਆ। ਜਿਹੜੇ ਜ਼ਰੂਰਤਮੰਦ ਬੱਚੇ ਉਹ ਵੀ ਪਿੱਛੇ ਹੋ ਜਾਂਦੇ ਆ। ਕਈ ਐਸੇ ਲੋਕ ਮਿਲਦੇ ਹੈ ਸਾਨੂੰ, ਪਰ ਅਸੀਂ ਮੈਂ ਸੰਦੇਸ਼ ਤੇ ਇਹੀ ਦਾਂਗੀ ਕਿ ਇੱਦਾਂ ਦਾ ਕੰਮ ਸਮਾਜ ਵਿੱਚ ਨਹੀਂ ਹੋਣਾ ਚਾਹੀਦਾ। ਇਹ ਦਹੇਜ ਕਿੰਨੀ ਦੇਰ ਰਹੇਗਾ? ਇੱਦਾਂ ਦੇ ਅੱਛੇ ਜਿਹੜੇ ਬੁਰੇ ਕੰਮ ਕਰਦੇ ਹੋ, ਉਹ ਜ਼ਿਆਦਾ ਸਾਥ ਨਹੀਂ ਦਿੰਦਾ, ਉਹ ਉੱਥੇ ਹੀ ਸੁਆਹ ਹੋ ਜਾਂਦਾ, ਖਤਮ ਹੋ ਜਾਂਦਾ।
ਮੈਂ ਇਹੀ ਸੰਦੇਸ਼ ਦਾਂਗੀ, ਇੱਦਾਂ ਦੇ ਕੰਮ ਨਾ ਕਰੋ।
ਜੀ ਦੇਖੀਏ, ਅਸੀਂ ਗੱਲਬਾਤ ਕੀਤੀ ਗਈ ਹੈ ਮਾਂ ਲక్ష్ਮੀ ਨਾਰਾਇਣ ਮੰਦਿਰ ਇਸਤਰੀ ਸਤਸੰਗ ਸਭਾ ਦੇ ਪ- ਪ੍ਰਧਾਨ ਸੁਨੀਤਾ ਭਾਰਦਵਾਜ ਨਾਲ। ਤੁਹਾਨੂੰ ਦੱਸ ਦਈਏ, ਇੱਕ ਵਾਰ ਫਿਰ ਮੈਂ ਆਪਣਾ ਕੈਮਰਾਮੈਨ ਨੂੰ ਕਹਾਂਗਾ, ਇਹ ਸਾਰੀ ਐਟਮ ਜੋ ਹੈ ਛਿਆਸੀ ਤੋਂ ਸਤਾਸੀ ਐਟਮਾਂ, ਭਾਵੇਂ ਜੋ ਕੋਈ ਵੀ ਘਰ ਦੀ ਜ਼ਰੂਰਤ ਹੈ, ਛਿਆਸੀ ਤੋਂ ਸਤਾਸੀ ਐਟਮਾਂ ਕਿਹੜੀਆਂ ਇਹ ਅੱਜ ਮਾਂ ਲక్ష్ਮੀ ਨਾਰਾਇਣ ਮੰਦਿਰ ਪਿਛਲੇ ਸੋਲਾਂ ਸਾਲਾਂ ਤੋਂ ਕਿਹੜਾ ਕੰਮ ਕਰਦੀ ਆ ਰਹੀ ਹੈ। ਸੋਲਾਂ ਕੁੜੀਆਂ ਦੀ ਸ਼ਾਦੀ ਸੀ ਤੇ ਇੱਕ ਕੁੜੀ ਜੋ ਹੈ, ਸਤਾਰਾਂ ਕੁੜੀਆਂ ਦੀ ਇਹ ਸ਼ਾਦੀਆਂ ਕਿਹੜੀਆਂ ਅੱਜ ਜਲੰਧਰ ਦੇ ਮਾਂ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਕੀਤੀਆਂ ਜਾ ਰਹੀਆਂ। ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ ਕਿਹੜੀਆਂ ਸੋਲਾਂ ਸ਼ਾਦੀਆਂ, ਇਹ ਸਤਾਰਾਂ ਸ਼ਾਦੀਆਂ ਇਹ ਜੋ ਕੀਤੀਆਂ ਜਾ ਰਹੀਆਂ, ਜਿਸ ਦੇ ਵਿੱਚ।